ਮਾਫੀ ਚਾਹੁੰਦਾ, ਥੋੜ੍ਹੀ ਜਿਹੀ ਇਕਾਗਰਤਾ ਨਾਲ ਸੁਣ ਲਿਓ, ਗੱਲ ਤੁਹਾਡੀ ਪਹਿਚਾਣ ਦੀ ਹੈ। ਹੱਸਣ ਖੇਡਣਾ ਤਾਂ ਤੁਸੀਂ ਬਾਹਰ ਜਾ ਕੇ ਵੀ ਖੇਡ ਸਕਦੇ ਹੋ। ਮੈਂ ਬੇਨਤੀ ਕਰਦਾ ਕਿ ਥੋੜ੍ਹਾ ਧਿਆਨ ਨਾਲ। ਸੰਗਤ ਜੀ, ਜਿੱਥੇ ਤੁਸੀਂ ਨਤਮਸਤਕ ਹੁੰਦੇ ਹੋ, ਇਹ ਗੁਰੂ ਗ੍ਰੰਥ ਸਾਹਿਬ ਇਸੇ ਲਿਪੀ ਦੇ ਵਿੱਚ ਵਿਰਾਜਮਾਨ ਆ ਤੇ ਵੱਡੇ ਸ਼ਰਮ ਦੀ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਇਸ ਲਿਪੀ ਦਾ ਗਿਆਨ ਤੱਕ ਨਹੀਂ ਹੈ। ਉਹਨਾਂ ਨੂੰ ਊੜਾ ਪੁੱਛ ਲਓ, ਊਰਾ ਕਹਿੰਦੇ ਨੇ, ਊਰਾ। ਆਹ ਹਾਲਾਤ ਨੇ ਸਾਡੇ ਤੇ ਬੇਨਤੀਆਂ ਸਾਨੂੰ ਕਰਨੀਆਂ ਪੈ ਰਹੀਆਂ ਨੇ ਇੱਥੇ ਆ ਕੇ ਗੁਰੂ ਘਰਾਂ ਦੇ ਵਿੱਚ। ਹੱਬ ਨੇ ਇਹ ਪੰਜਾਬੀ ਦਾ ਗੁਰੂ ਘਰ, ਜੜ ਗੁਰਮੁਖੀ ਦੀ। ਕਰੋੜਾਂ ਵਾਰ ਜੇ ਪੈਰ ਚੁੰਮੀਏ ਧੰਨ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਦੇ, ਜਿਨ੍ਹਾਂ ਨੇ ਇਸ ਲਿਪੀ ਨੂੰ ਸਹੀ ਆਰਡਰ ਦੇ ਵਿੱਚ ਲਾਮਬੰਦ ਕਰਕੇ ਤੁਹਾਨੂੰ ਸੌਂਪਿਆ ਸੀ, ਉਹਦੀ ਕਦਰ ਕਿੰਨੀ ਕੁ ਅਸੀਂ ਪਾਈ ਹੈ, ਸਾਨੂੰ ਚੰਗੀ ਤਰ੍ਹਾਂ ਪਤਾ। ਇਹ ਕਰਜ਼ ਹੈ ਸਾਡੇ ਸਿਰ ਤੇ ਕਿ ਉਸ ਲਿਪੀ ਨੂੰ, ਉਸ ਬੋਲੀ ਨੂੰ ਅਸੀਂ ਆਪਣੇ ਬੱਚਿਆਂ ਤੱਕ ਸਹੀ ਤਰੀਕੇ ਨਾਲ ਲੈ ਕੇ ਨਹੀਂ ਜਾ ਸਕੇ। ਸਕੂਲਾਂ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਜੁਰਮਾਨੇ ਕੀਤੇ ਜਾਂਦੇ ਨੇ ਜੇ ਕੋਈ ਬੱਚਾ ਪੰਜਾਬੀ ਬੋਲਦਾ, ਤੇ ਇੱਥੇ ਤੁਸੀਂ ਜ਼ੋਰ ਲਾਇਆ ਹੋਇਆ ਸਾਰਾ ਕਿ ਨਾ ਪੁੱਤ, ਪੰਜਾਬੀ ਨਹੀਂ, ਹੋਰ ਭਾਸ਼ਾ ਪੜ੍ਹ, ਜ਼ੋਰ ਇੱਧਰੋਂ ਲਾ। ਗੁਰੂ ਘਰ ਐਤਵਾਰ ਨੂੰ ਚੱਲਿਆ ਕਰਾਂਗੇ ਮੱਥਾ ਟੇਕਣ, ਰਿਸ਼ਤੇਦਾਰਾਂ ਨੂੰ ਮਿਲਾਂਗੇ, ਯਾਰਾਂ ਦੋਸਤਾਂ ਨੂੰ ਮਿਲਾਂਗੇ, ਪਰ ਗੱਲ ਕੋਈ ਇਤਿਹਾਸ ਦੀ ਨਹੀਂ ਸੁਣਨੀ। ਇਹੀ ਹਕੀਕਤ ਹੈ ਜੀ। ਬਾਹਰ ਜਾ ਕੇ ਤੇ ਪੰਜਾਬ ਦੇ ਨਾਮ ਤੇ ਠੀਂਗਾਂ ਬੜੀਆਂ ਮਾਰੀਆਂ ਜਾਂਦੀਆਂ ਨੇ, ਪੰਜਾਬ ਦੇ ਵਿੱਚ ਇਹ ਹੋ ਰਿਹਾ, ਪੰਜਾਬ ਦੇ ਵਿੱਚ ਉਹ ਹੋ ਰਿਹਾ, ਬਟ ਗੁਨਾਹਗਾਰ ਹਾਂ ਅਸੀਂ। ਘਰੇ ਜਾ ਕੇ ਦੇਖੋ ਪੰਜਾਬ ਕਿੰਨਾ ਕੁ ਜਿਉਂਦਾ ਸਾਡੇ, ਸਾਡੇ ਬੱਚਿਆਂ 'ਚ ਪੰਜਾਬ ਦਿਖਦਾ ਸਾਨੂੰ? ਜਦੋਂ ਇਹ ਸ਼ੁਰੂਆਤ ਤੁਸੀਂ ਆਪਣੇ ਬੱਚਿਆਂ ਤੋਂ ਕਰੋਗੇ ਨਾ, ਪੰਜਾਬ ਤੋਂ ਕਰੋਗੇ, ਫਿਰ ਕਿਤੇ ਜਾ ਕੇ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦਾ ਹੱਕ ਰੱਖਦੇ ਹੋ। ਨਹੀਂ ਧਰੋਕ ਮਾਰਿਆ ਪਾਪੀ ਅਸੀਂ, ਝੂਠੇ ਹਾਂ, ਦਿਖਾਵਾ ਕਰਦੇ ਹਾਂ ਇੱਕ ਦੂਜੇ ਮੂਹਰੇ ਖੜ੍ਹ ਕੇ ਕਿ ਪੰਜਾਬ ਹੈ ਜੀ, ਪੰਜਾਬ ਦੇ ਵਿੱਚ ਇੱਦਾਂ ਹੋਣਾ ਚਾਹੀਦਾ। ਪਲਾਨ ਨੇ ਸਾਡੇ ਦਿਲਾਂ ਦੇ ਵਿੱਚ, ਦਿਮਾਗ ਦੇ ਵਿੱਚ ਬੜੇ ਕਿ ਨਾ ਸਰਕਾਰ ਇੱਦਾਂ ਕਰਦੀ ਆ, ਉਹਨੂੰ ਇੱਦਾਂ ਕਰਨਾ ਚਾਹੀਦਾ ਸੀ, ਆਹ ਜਿੱਤਣਾ ਚਾਹੀਦਾ ਸੀ, ਆਹ ਹਾਰਨਾ ਚਾਹੀਦਾ ਸੀ। ਅਸੀਂ ਕੀ ਕਰ ਰਹੇ ਹਾਂ? ਸਾਡੇ ਬੱਚੇ ਤਾਂ ਹਾਰ ਰਹੇ ਨੇ ਆਪਣੀ ਪਹਿਚਾਣ ਤੋਂ। ਐਡਾ ਵੱਡਾ ਇਤਿਹਾਸ ਹੋਵੇ ਜਿਸ ਕੌਮ ਦਾ ਤੇ ਉਹਦੇ ਬੱਚਿਆਂ ਦੀ ਦਿੱਖ ਇੱਦਾਂ ਦੀ ਹੋਵੇ ਜਿਨ੍ਹਾਂ ਨੂੰ ਉਸੇ ਲਿਪੀ ਦਾ ਊੜਾ ਆੜਾ ਵੀ ਨਾ ਆਉਂਦਾ ਹੋਵੇ। ਅਸੀਂ ਪਹਿਲਾਂ ਮੁਹਿੰਮ ਜਿਹੀ ਚਲਾਈ ਸੀ, ਇੱਕ ਨਗਰ ਕੀਰਤਨ ਕੱਢੇ ਗਏ ਸੀਗੇ, ਉੱਥੇ ਅਸੀਂ ਵੀਡੀਓ ਸ਼ੂਟ ਕਰਦੇ ਸੀਗੇ ਸਾਡੇ ਬੱਚਿਆਂ ਨੂੰ, ਜਿਨ੍ਹਾਂ ਦੇ ਸਿਰਾਂ ਤੇ ਦਮਾਲੇ ਸਜੇ ਹੁੰਦੇ ਸੀਗੇ। ਉਹਨਾਂ ਨੂੰ ਪੁੱਛਿਆ ਜਾਂਦਾ ਸੀ, ਇਨਾਮ ਦਿੱਤੇ ਜਾਂਦੇ ਸੀਗੇ ਸਾਡੇ ਵੱਲੋਂ ਕਿ ਜੇ ਕੋਈ ਬੱਚਾ 10 ਗੁਰੂ ਸਾਹਿਬਾਨਾਂ ਦੇ ਨਾਮ ਸੁਣਾਊਗਾ ਤਾਂ ਅਸੀਂ ਇਨਾਮ ਦੇਵਾਂਗੇ ਉਹਨੂੰ ਵਜੋਂ, ਉਹਦੇ ਨਾਮ ਵਜੋਂ ਕੁਝ ਨਾ ਕੁਝ ਦੇਵਾਂਗੇ। ਇੱਕ ਨਗਰ ਕੀਰਤਨ ਦੀ ਅਸੀਂ ਵੀਡੀਓ ਬਣਾਈ ਹੈ, ਦੂਜੇ ਤੇ ਬਣਾਉਣ ਦੀ ਸਾਡੀ ਹਿੰਮਤ ਨਹੀਂ ਪਈ, ਸਾਡੀ ਬੇਇੱਜ਼ਤੀ ਹੋ ਰਹੀ ਸੀ ਬਹੁਤੀ। ਦਮਾਲੇ ਸਿਰਾਂ ਤੇ ਸੀਗਾ, ਚੁੰਨੀਆਂ ਕੁੜੀਆਂ ਨੇ ਸਿਰਾਂ ਤੇ ਸਜਾਈਆਂ ਹੋਈਆਂ ਸੀਗੀਆਂ, ਦਮਾਲਿਆਂ ਤੇ ਜ਼ੋਰ ਦਿੱਤਾ ਹੋਇਆ, ਬਾਣਿਆਂ ਤੇ ਜ਼ੋਰ ਦਿੱਤਾ ਹੋਇਆ, ਅੰਦਰ ਕੱਖ ਨਹੀਂ ਹੈ। 10 ਗੁਰੂ ਸਾਹਿਬਾਨਾਂ ਦੇ ਨਾਮ ਤੱਕ ਨਹੀਂ ਸੀ ਪਤਾ। ਨਗਰ ਕੀਰਤਨ ਤੇ ਪੁੱਛਿਆ, ਕੀ ਕਰਨ ਆਉਂਦੇ ਹੋ ਪੁੱਤ? ਪਤਾ ਨਹੀਂ ਜੀ, ਮੰਮੀ ਪਾਪਾ ਲੈ ਆਉਂਦੇ ਨੇ। ਤਾਕੀ ਖੋਲ੍ਹ ਦਿੰਦੇ ਹੋ ਗੱਡੀ ਦੀ ਸੰਗਤ ਜੀ ਕਿ ਆ ਜਾਓ ਬੱਚਿਓ, ਬਹਿ ਜਾਓ। ਜੇ ਕਿਸੇ ਬੱਚੇ ਨੂੰ ਮਾਮੇ ਦੇ ਵਿਆਹ ਤੇ ਲੈ ਕੇ ਜਾਣਾ ਹੁੰਦਾ ਤਾਂ ਜਾਂ ਕਿਸੇ ਵਿਆਹ ਤੇ ਜਾਂਦੇ ਹੋ ਨਾ ਤੁਸੀਂ, ਤਾਂ ਬੱਚੇ ਨੂੰ ਜ਼ਰੂਰ ਦੱਸਿਆ ਜਾਂਦਾ ਕਿ ਪੁੱਤ, ਮੇਰੇ ਭਾਈ ਦਾ ਵਿਆਹ ਹੈ, ਤੇਰੇ ਮਾਮੇ ਦਾ ਵਿਆਹ ਹੈ, ਉੱਥੇ ਚੱਲੇ ਹਾਂ। ਸਾਡਾ ਜ਼ੋਰ ਲੱਗਦਾ ਜਦੋਂ ਕੋਈ ਇਤਿਹਾਸਕ ਦਿਹਾੜਾ ਮਨਾਇਆ ਜਾਂਦਾ ਗੁਰੂ ਘਰਾਂ ਦੇ ਵਿੱਚ, ਉਦੋਂ ਬੱਚਿਆਂ ਨੂੰ ਕਿਉਂ ਨਹੀਂ ਦੱਸਦੇ ਅਸੀਂ?
ਕਿਉਂ ਨਹੀਂ ਦੱਸਦੇ ਕਿ ਪੁੱਤ, ਅੱਜ ਆਹ ਦਿਨ ਆ, ਇਸ ਲਈ ਅਸੀਂ ਗੁਰੂ ਘਰ ਚੱਲੇ ਹਾਂ, ਅੱਜ ਨਗਰ ਕੀਰਤਨ ਆ, ਦਿਹਾੜਾ ਹੈ, ਜਨਮ ਦਿਹਾੜਾ ਖਾਲਸੇ ਦਾ, ਤਾਂ ਉੱਥੇ ਚੱਲੇ ਹੋ ਤੁਸੀਂ, ਤਾਂ ਇਕੱਤਰ ਹੋਏ ਹੋ। ਸਟਾਲਾਂ ਤੇ ਬੜੀ ਭੀੜ ਹੁੰਦੀ ਹੈ, ਕਦੇ ਕੁਲਚਿਆਂ ਦੇ, ਕਦੇ ਲੰਗਰ ਦੇ ਉੱਤੇ। ਇਹ ਸਾਡੀਆਂ ਕਮੀਆਂ ਨੇ। ਅਸੀਂ ਆਪਣੇ ਮੰਜੇ ਥੱਲੇ ਸੋਟਾ ਫੇਰ ਕੇ ਦੇਖੀਏ, ਫੇਰ ਪਤਾ ਲੱਗੂ ਸਾਨੂੰ ਕਿ ਕਿੰਨੀ ਕੁ ਸਾਡੇ 'ਚ ਕਮੀਆਂ ਨੇ, ਹੋਰਾਂ ਦੇ ਵਿੱਚ ਕਮੀਆਂ ਕੱਢਣ ਲੱਗੇ ਹੋਏ ਹਾਂ ਅਸੀਂ ਅੱਜ। ਜਿੱਥੇ ਸਰਕਾਰਾਂ ਸਾਡੇ ਤੇ ਹਮਲਾ ਕਰ ਰਹੀਆਂ ਨੇ, ਅੱਜ ਸਰਕਾਰਾਂ ਦੇ ਮਿੱਤਰ ਬਣ ਗਏ ਹਾਂ ਅਸੀਂ। ਖੁਦ ਅਸੀਂ ਆਪਣੀ ਪਹਿਚਾਣ ਨੂੰ ਮਾਰ ਰਹੇ ਹਾਂ। ਇਹ ਅਸੀਂ ਆਪਣੇ ਆਪ ਨਾਲ ਧੋਖਾ ਕਰ ਰਹੇ ਹਾਂ ਸੰਗਤ ਜੀ। ਇਹ ਜਿਹੜੀਆਂ ਚੜ੍ਹਾਈਆਂ ਨੇ ਫੋਕੀਆਂ ਨੇ, ਟੌਰਾਂ ਫੋਕੀਆਂ ਨੇ। ਆਉਣ ਵਾਲੇ 10 ਸਾਲ ਤੱਕ ਅੱਜ ਜਿਹੜੀਆਂ ਮਾਤਾ ਪਿਤਾ ਨੇ ਬੱਚੇ ਦੀ ਉਂਗਲ ਫੜ ਕੇ ਗੁਰੂ ਘਰਾਂ ਤੱਕ ਲੈ ਆਉਂਦੀਆਂ ਨੇ, ਪਰ ਜਿਹੜੇ 10 ਸਾਲ ਨੇ ਬੱਚੇ ਨੇ ਮੂੰਹ ਤੱਕ ਨਹੀਂ ਕਰਨਾ ਗੁਰੂ ਘਰਾਂ ਵੱਲ, ਜਦੋਂ ਅੱਖਰ ਦਾ ਗਿਆਨ ਨਾ ਹੋਇਆ, ਪੰਜਾਬੀ ਦਾ ਗਿਆਨ ਨਾ ਹੋਇਆ ਉਹਨਾਂ ਕੋਲ। ਪੜ੍ਹ ਲੈਣਗੇ ਗੁਰੂ ਗ੍ਰੰਥ ਸਾਹਿਬ ਨੂੰ, ਉਹ ਵਿਚਾਰ ਲੈਣਗੇ? ਗ੍ਰੰਥੀ ਸਾਹਿਬ ਤੁਹਾਨੂੰ ਲੱਭ ਕੇ ਲੈ ਕੇ ਆਉਣੇ ਪਿਆ ਕਰਨਗੇ। ਜਿਹੜੇ 15-20 ਸਾਲ ਨੇ, ਆਉਣ ਵਾਲਾ ਕੋਈ ਗ੍ਰੰਥੀ ਸਿੰਘ ਬਣਨ ਨੂੰ ਤਿਆਰ ਨਹੀਂ, ਕਿਉਂਕਿ ਗਿਆਨ ਬੱਚੇ ਲੈਣਾ ਨਹੀਂ ਚਾਹੁੰਦੇ ਸਾਡੇ। ਤੇ ਜਿਹੜੇ ਆਉਣ ਵਾਲੇ ਕੋਈ ਗ੍ਰੰਥੀ ਸਿੰਘ ਦੀ ਡਿਊਟੀ ਸਾਂਭਣ ਨੂੰ ਤਿਆਰ ਨਹੀਂ ਹੈ। ਜਿੱਦਾਂ ਅੱਜ ਪੰਡਤਾਂ ਦੇ ਵਿੱਚ ਹੋਇਆ ਵਾ ਨਾ ਕਿ ਹਿੰਦੂ ਧਰਮ ਦੇ ਵਿੱਚ ਪੰਡਤ ਲੱਭ ਕੇ ਲੈ ਕੇ ਆਉਣਾ ਪੈਂਦਾ ਕੋਈ ਹਵਨ ਕਰਾਉਣ ਨੂੰ, ਇਹ ਹਾਲਾਤ ਸਾਡੇ ਹੋਣ ਵਾਲੇ ਨੇ। ਅੱਜ ਵੀ ਸਮਾਂ, ਇਹਨੂੰ ਸਾਂਭ ਲਓ ਜੇ ਸਾਂਭਿਆ ਜਾ ਸਕਦਾ।